ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਭੈਣਾਂ ਬੀਬੀਆਂ ਸਵੇਰੇ ਉੱਠਦਿਆਂ ਸਾਰ, ਖਾਸ ਕਰਕੇ ਜਦੋਂ ਉਹ ਆਪਣਾ ਪਹਿਲਾ ਕਦਮ ਆਪਣੀ ਰਸੋਈ ਦੇ ਵਿੱਚ ਰੱਖਦੀਆਂ ਨੇ, ਰਸੋਈ ਦੇ ਵਿੱਚ ਪਹਿਲਾ ਚਾਹ ਪਾਣੀ ਨਾਸ਼ਤਾ ਤਿਆਰ ਕਰਦੀਆਂ ਨੇ, ਜੇਕਰ ਉਹ ਉਸ ਵੇਲੇ ਨਾਲ ਨਾਲ ਇਸ ਸ਼ਬਦ ਦਾ ਜਾਪ ਕਰ ਲੈਣ ਤਾਂ ਤੁਸੀਂ ਥੋੜ੍ਹੇ ਹੀ ਸਮੇਂ ਦੇ ਵਿੱਚ ਇਹਦੇ ਬਹੁਤ ਚੰਗੇ ਰਿਜ਼ਲਟ ਦੇਖੋਗੇ। ਤਾਂ ਉਹ ਕਿਹੜਾ ਸ਼ਬਦ ਜਾਪ ਆ, ਕਿੰਜ ਕਰਨਾ ਹੈ ਅਤੇ ਉਹਦੇ ਕੀ ਚੰਗੇ ਰਿਜ਼ਲਟ ਸਾਨੂੰ ਮਿਲਣਗੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਨਾਲ ਹੀ ਆਪਾਂ ਘਰ ਦੇ ਬਾਕੀ ਕੰਮ ਕਰਦਿਆਂ ਹੋਇਆਂ ਆਪਾਂ ਕਿਹੜਾ ਪਾਠ ਕਰ ਸਕਦੇ ਹਾਂ ਜਾਂ ਕਿਹੜੇ ਸ਼ਬਦ ਦਾ ਜਾਪ ਕਰ ਸਕਦੇ ਹਾਂ, ਉਹਦੇ ਬਾਰੇ ਵੀ ਗੱਲ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ, ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਖਾਸ ਕਰਕੇ ਭੈਣਾਂ ਬੀਬੀਆਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ 'ਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਓ ਜੀ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੋ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਜਦੋਂ ਭੈਣਾਂ ਬੀਬੀਆਂ ਸਵੇਰੇ ਸਵੇਰ ਉੱਠਦੀਆਂ ਨੇ, ਕੁਝ ਭੈਣਾਂ ਬੀਬੀਆਂ ਦੇ ਉੱਤੇ ਤਾਂ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ ਕਿ ਉਹ ਹਰ ਰੋਜ਼ ਨੇਮ ਦੇ ਨਾਲ ਅੰਮ੍ਰਿਤ ਵੇਲੇ ਉੱਠਦੀਆਂ ਨੇ। ਉੱਠ ਕੇ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੀਆਂ ਨੇ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਜਾਂ ਜੋ ਵੀ ਉਹਨਾਂ ਦਾ ਨਿਤਨੇਮ ਆ ਕਿਸੇ ਵੀ ਧਰਮ ਦੇ ਵਿੱਚ ਆ, ਤਾਂ ਪਹਿਲਾਂ ਉਹ ਆਪਣੀ ਭਜਨ ਬੰਦਗੀ ਕਰਦੀਆਂ ਨੇ, ਪਰਮਾਤਮਾ ਦਾ ਨਾਮ ਜਪਦੀਆਂ ਨੇ। ਫਿਰ ਉਸ ਤੋਂ ਬਾਅਦ ਹੀ ਉਹ ਆਪਣੀ ਰਸੋਈ ਦੇ ਵਿੱਚ ਜਾ ਕੇ ਚਾਹ ਪਾਣੀ ਨਾਸ਼ਤਾ ਤਿਆਰ ਕਰਦੀਆਂ ਨੇ। ਪਰ ਕੁਝ ਭੈਣਾਂ ਬੀਬੀਆਂ ਜਿਨ੍ਹਾਂ ਦਾ ਅਜੇ ਤੱਕ ਅੰਮ੍ਰਿਤ ਵੇਲੇ ਦਾ ਨੇਮ ਨਹੀਂ ਆ, ਜਾਂ ਕਿਸੇ ਦੀ ਕੋਈ ਹੋਰ ਵੀ ਮਜਬੂਰੀ ਹੋ ਸਕਦੀ ਆ ਵੀ ਜਿਸ ਤਰ੍ਹਾਂ ਰਾਤ ਨੂੰ ਲੇਟ ਸੁੱਤੇ ਜਾਂ ਰਾਤ ਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਆਈ, ਕਿਸੇ ਵੀ ਕਾਰਨ ਕਰਕੇ ਉਹ ਸਵੇਰੇ ਜਲਦੀ ਨਹੀਂ ਉੱਠ ਪਾਉਂਦੀਆਂ। ਜੇ ਉੱਠਦੀਆਂ ਵੀ ਆ ਤਾਂ ਪੂਰੇ ਟਾਈਮ ਤੇ ਹੀ ਉੱਠਦੀਆਂ ਨੇ ਕਿ ਉੱਠਦਿਆਂ ਸਾਰ ਜਲਦੀ ਦੇ ਨਾਲ ਉਹ ਆਪਣੀ ਰਸੋਈ ਦੇ ਵਿੱਚ ਜਾ ਕੇ ਚਾਹ ਪਾਣੀ ਨਾਸ਼ਤਾ ਤਿਆਰ ਕਰਨਾ ਸ਼ੁਰੂ ਕਰ ਦਿੰਦੀਆਂ ਨੇ। ਇੱਕ ਪਾਸੇ ਜਿਵੇਂ ਚਾਹ ਰੱਖ ਲਈ, ਫਿਰ ਨਾਲ ਆਪਣਾ ਮੂੰਹ ਹੱਥ ਧੋ ਆਂਦਾ, ਇਸੇ ਤਰ੍ਹਾਂ ਹੀ ਉਹ ਜਲਦੀ ਦੇ ਵਿੱਚ ਕੰਮ ਕਰਨੇ ਸ਼ੁਰੂ ਕਰ ਦਿੰਦੀਆਂ ਨੇ। ਤਾਂ ਭੈਣੋ, ਉਹਨਾਂ ਭੈਣਾਂ ਬੀਬੀਆਂ ਦੇ ਅੱਗੇ ਤਾਂ ਖਾਸ ਕਰਕੇ ਬੇਨਤੀ ਹੈ ਕਿ ਦੇਖੋ, ਪੂਰਾ ਦਿਨ ਆਪਾਂ ਆਪਣੇ ਘਰ ਦੇ ਕੰਮਕਾਰ ਹੀ ਕਰਨੇ ਹੁੰਦੇ ਆ। ਸਵੇਰੇ ਸਵੇਰ ਦਾ ਜਿਹੜਾ ਸਮਾਂ ਹੈ ਨਾ, ਉਹਦੇ ਵਿੱਚ ਇੰਨਾ ਕਾਹਲਾਪਣ ਚੰਗਾ ਨਹੀਂ ਆ। ਇਹਦੋਂ ਚੰਗਾ ਵੀ ਆਪਾਂ ਔਖੇ ਸੌਖੇ ਹੋ ਕੇ 10-15 ਮਿੰਟ ਪਹਿਲਾਂ ਉੱਠ ਪਈਏ, ਪਰ ਦਿਨ ਦੀ ਸ਼ੁਰੂਆਤ ਹਮੇਸ਼ਾ ਵਾਹਿਗੁਰੂ ਜੀ ਦੇ ਨਾਮ ਤੋਂ ਹੀ ਹੋਣੀ ਚਾਹੀਦੀ ਆ, ਵਾਹਿਗੁਰੂ ਜੀ ਦੇ ਸ਼ੁਕਰਾਨੇ ਤੋਂ ਹੀ ਹੋਣੀ ਚਾਹੀਦੀ ਆ। ਸਵੇਰੇ ਸਵੇਰ ਸਾਡੇ ਮਨ ਦੇ ਵਿੱਚ ਕਾਹਲਾਪਣ ਨਹੀਂ ਆਉਣਾ ਚਾਹੀਦਾ, ਕਿਉਂਕਿ ਜੇ ਸਵੇਰੇ ਸਵੇਰ ਹੀ ਅਸੀਂ ਇੱਦਾਂ ਕਾਹਲੇ ਪੈ ਗਏ ਹਫੜਾ ਦਫੜੀ ਦੇ ਵਿੱਚ ਉੱਠੇ ਆ, ਉੱਦਾਂ ਹੀ ਚਾਹ ਪਾਣੀ ਨਾਸ਼ਤਾ ਤਿਆਰ ਕੀਤਾ ਹੈ ਤੇ ਫਿਰ ਪੂਰਾ ਦਿਨ ਵੀ ਇੱਦਾਂ ਭੱਜੋ ਭਜਾਈ 'ਚ ਹੀ ਨਿਕਲ ਜਾਂਦਾ ਹੈ। ਇਸ ਕਰਕੇ ਪਹਿਲਾਂ ਆਰਾਮ ਦੇ ਨਾਲ ਉੱਠੋ, ਉੱਠ ਕੇ ਕੋਈ 5-10 ਮਿੰਟ ਵਾਹਿਗੁਰੂ ਜੀ ਦਾ ਨਾਮ ਜਪ ਲਓ। ਫਿਰ ਤੁਸੀਂ ਜੇ ਤਾਂ ਇਸ਼ਨਾਨ ਕਰ ਸਕਦੇ ਹੋ ਕਰੋ, ਜਿਹੜੀਆਂ ਭੈਣਾਂ ਬੀਬੀਆਂ ਇਸ਼ਨਾਨ ਨਹੀਂ ਕਰਦੀਆਂ ਉਹ ਚੰਗੀ ਤਰ੍ਹਾਂ ਆਪਣਾ ਹੱਥ ਪੈਰ ਮੂੰਹ ਧੋ ਕੇ ਫਿਰ ਆਪਣੀ ਰਸੋਈ ਦੇ ਵਿੱਚ ਜਾਓ। ਰਸੋਈ ਦੇ ਵਿੱਚ ਜਾ ਕੇ ਸਭ ਤੋਂ ਪਹਿਲਾ ਸ਼ਬਦ ਵਾਹਿਗੁਰੂ ਜੀ ਦਾ ਸ਼ੁਕਰਾਨਾ ਹੀ ਕਰਨਾ ਹੈ। ਇਹ ਉਹਨਾਂ ਭੈਣਾਂ ਬੀਬੀਆਂ ਨੇ ਵੀ ਕਰਨਾ ਹੈ ਜਿਨ੍ਹਾਂ ਦਾ ਨਿੱਤ ਦਾ ਨੇਮ ਪੱਕਾ ਹੈ, ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੀਆਂ ਨੇ ਉਹ ਵੀ ਆਪਣੀ ਰਸੋਈ ਦੇ ਵਿੱਚ ਪਹਿਲਾ ਕਦਮ ਰੱਖਦਿਆਂ ਸਾਰ ਪਹਿਲਾਂ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਿ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਵਾਹਿਗੁਰੂ ਜੀ ਨੂੰ ਜਿਵੇਂ ਵੀ ਜਿਹੜੇ ਵੀ ਸ਼ਬਦਾਂ ਦੇ ਵਿੱਚ ਤੁਸੀਂ ਸ਼ੁਕਰਾਨਾ ਭੇਜ ਸਕਦੇ ਹੋ ਸ਼ੁਕਰਾਨਾ ਭੇਜੋ ਵੀ ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਦੋ ਵਕਤ ਦੀ ਰੋਟੀ ਦਿੱਤੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀ ਕਿਰਪਾ ਦੇ ਨਾਲ ਹੀ ਸਾਨੂੰ ਇਹ ਖਾਣ ਪੀਣ ਨੂੰ ਮਿਲ ਰਿਹਾ ਹੈ, ਤੁਹਾਡੀ ਕਿਰਪਾ ਦੇ ਨਾਲ ਹੀ ਅਸੀਂ ਖਾਧਾ ਪੀਤਾ ਪਚਾ ਰਹੇ ਹਾਂ। ਭਾਵ ਕਿ ਜਿਵੇਂ ਵੀ ਤੁਸੀਂ ਜਿਹੜੇ ਵੀ ਸ਼ਬਦਾਂ ਦੇ ਵਿੱਚ ਸ਼ੁਕਰਾਨਾ ਕਰ ਸਕਦੇ ਹੋ ਸ਼ੁਕਰਾਨਾ ਕਰੋ। ਤੇ ਫਿਰ ਜਦੋਂ ਚਾਹ ਪਾਣੀ ਨਾਸ਼ਤਾ ਤਿਆਰ ਕਰਨਾ ਹੈ ਉਦੋਂ ਵੀ ਨਾਲ ਨਾਲ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਜਾਓ, ਵਾਹਿਗੁਰੂ ਦਾ ਜਾਪ ਕਰਦੇ ਜਾਓ ਜਾਂ ਮੂਲ ਮੰਤਰ ਜੀ ਦਾ ਜਾਪ ਕਰ ਲਓ। ਜਿਨ੍ਹਾਂ ਭੈਣਾਂ ਬੀਬੀਆਂ ਨੂੰ ਗੁਰਬਾਣੀ ਕੰਠ ਆ ਉਹ ਗੁਰਬਾਣੀ ਦਾ ਪਾਠ ਵੀ ਆਪਣੀ ਰਸੋਈ ਦੇ ਵਿੱਚ ਖੜ੍ਹ ਕੇ ਕਰ ਸਕਦੀਆਂ ਨੇ। ਪਰ ਸਵੇਰੇ ਸਵੇਰ ਦਾ ਜੋ ਵੀ ਪਹਿਲਾ ਚਾਹ ਪਾਣੀ ਨਾਸ਼ਤਾ ਤੁਸੀਂ ਤਿਆਰ ਕਰਨਾ ਹੈ, ਜੋ ਵੀ ਚੀਜ਼ ਘਰਦਿਆਂ ਨੂੰ ਤੁਸੀਂ ਖਵਾਉਂਦੇ ਪਿਆਉਂਦੇ ਹੋ, ਉਹ ਪਰਮਾਤਮਾ ਦਾ ਨਾਮ ਜਪਦੇ ਹੋਏ ਬਣਾਓ। ਇਹਦੇ ਵਿੱਚ ਤੁਹਾਡਾ ਵੀ ਭਲਾ ਹੋਣਾ ਹੈ ਤੇ ਬਾਕੀ ਸਾਰੇ ਘਰ ਦੇ ਜੀਆਂ ਦਾ ਵੀ ਭਲਾ ਹੋਵੇਗਾ ਜਿਨ੍ਹਾਂ ਨੇ ਉਹ ਭੋਜਨ ਪ੍ਰਸ਼ਾਦਾ ਛਕਣਾ ਹੈ। ਤੁਹਾਡਾ ਭਲਾ ਇੰਝ ਹੋਣਾ ਵੀ ਸਵੇਰੇ ਸਵੇਰ ਦਾ ਜਿਹੜਾ ਵੇਲਾ ਹੈ ਤੁਸੀਂ ਪਰਮ ਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਦੇ ਵਿੱਚ ਲਾ ਦਿੱਤਾ, ਨਾਲੇ ਤੁਸੀਂ ਆਪਣੇ ਘਰ ਦਾ ਕੰਮ ਵੀ ਕਰ ਲਿਆ, ਨਾਲ ਨਾਲ ਭਜਨ ਬੰਦਗੀ ਵੀ ਕਰ ਲਈ ਅਤੇ ਤੁਹਾਡੀ ਕੀਤੀ ਹੋਈ ਭਜਨ ਬੰਦਗੀ ਦਾ ਅਸਰ ਤੁਹਾਡੀ ਬਣਾਈ ਹੋਈ ਹਰ ਉਸ ਚੀਜ਼ ਦੇ ਵਿੱਚ ਜਾਵੇਗਾ। ਭਾਵੇਂ ਤੁਸੀਂ ਚਾਹ ਬਣਾ ਰਹੇ ਹੋ, ਕਿਸੇ ਲਈ ਦੁੱਧ ਗਰਮ ਕਰ ਰਹੇ ਹੋ, ਭਾਵੇਂ ਤੁਸੀਂ ਕਿਸੇ ਨੂੰ ਪਾਣੀ ਗਰਮ ਕਰਕੇ ਦੇਣਾ ਹੈ ਪੀਣ ਨੂੰ, ਭਾਵੇਂ ਤੁਸੀਂ ਕਿਸੇ ਦੇ ਲਈ ਭੋਜਨ ਬਣਾ ਰਹੇ ਹੋ, ਜੋ ਚੀਜ਼ ਵੀ ਬਣਾਓਗੇ ਨਾ ਤੁਹਾਡਾ ਜਪਿਆ ਹੋਇਆ ਉਹ ਭੋਜਨ ਪ੍ਰਸ਼ਾਦੇ ਦੇ ਵਿੱਚ ਵੀ ਰਲ ਜਾਣਾ ਹੈ। ਕਿਉਂਕਿ ਸੰਗਤ ਜੀ ਸਿਆਣੇ ਕਹਿੰਦੇ ਜਿਹਾ ਅੰਨ ਤੇਹਾ ਮਨ। ਜਿਵੇਂ ਭੋਜਨ ਪ੍ਰਸ਼ਾਦਾ ਸਾਡੀ ਜਿਸਮਾਨੀ ਲੋੜ ਆ ਤੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਸਾਡੀ ਰੂਹਾਨੀ ਖੁਰਾਕ ਆ, ਤੇ ਜਦੋਂ ਇਹ ਦੋਵੇਂ ਖੁਰਾਕਾਂ ਮਿਲ ਜਾਣਗੀਆਂ ਫਿਰ ਜਿਸ ਵੀ ਜੀਅ ਦੇ ਅੰਦਰ ਇਹ ਖੁਰਾਕ ਜਾਵੇਗੀ ਨਾ, ਉਸ ਜੀਅ ਦੇ ਅੰਦਰੋਂ ਬਾਹਰੋਂ ਪਤਾ ਨਹੀਂ ਕਿੰਨੇ ਦੁੱਖ ਰੋਗ ਕੱਟੇ ਜਾਣੇ ਆ, ਇਹ ਆਪਾਂ ਸੋਚ ਵੀ ਨਹੀਂ ਸਕਦੇ। ਤੇ ਜਿਹਨੇ ਇਹ ਭਲਾ ਕੰਮ ਕੀਤਾ, ਜਿਹਦੇ ਕਰਕੇ ਕਿਸੇ ਦਾ ਭਲਾ ਹੋ ਰਿਹਾ ਏ, ਉਹਦੇ ਉੱਤੇ ਵੀ ਵਾਹਿਗੁਰੂ ਜੀ ਦੀ ਬੜੀ ਕਿਰਪਾ ਹੋਣੀ ਆ। ਸੋ ਇਹ ਕੰਮ ਤਾਂ ਜ਼ਰੂਰ ਕਰਨਾ ਹੈ। ਕੁਝ ਭੈਣਾਂ ਬੀਬੀਆਂ ਨਾ ਜਦੋਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ ਉਹ ਆਪੋ ਆਪਣੇ ਹਿਸਾਬ ਦੇ ਨਾਲ ਨਾ ਹਰ ਘਰ ਦਾ ਕੋਈ ਨਾ ਕੋਈ ਆਪਦਾ ਹੀ ਰਿਵਾਜ ਹੁੰਦਾ ਹੈ ਜਾਂ ਕੋਈ ਨੇਮ ਕਹਿ ਲਓ ਵੀ ਜਿਵੇਂ ਕੁਝ ਭੈਣਾਂ ਬੀਬੀਆਂ ਰੋਟੀ ਬਣਾਉਣ ਲੱਗਦੀਆਂ ਨੇ, ਪਹਿਲਾਂ ਤਵੇ ਦੇ ਉੱਤੇ ਨਮਕ ਪਾ ਦਿੰਦੀਆਂ ਨੇ, ਉਹਨਾਂ ਨੂੰ ਲੱਗਦਾ ਵੀ ਇੰਜ ਸਾਡੇ ਘਰ ਦੇ ਵਿੱਚ ਬਰਕਤ ਆਵੇਗੀ। ਕੁਝ ਭੈਣਾਂ ਬੀਬੀਆਂ ਭੋਜਨ ਪ੍ਰਸ਼ਾਦਾ ਬਣਾਉਣ ਲੱਗਿਆਂ ਜੋ ਤਵੇ ਦੇ ਉੱਤੇ ਪਹਿਲੀ ਰੋਟੀ ਪਾਉਂਦੀਆਂ ਨੇ, ਉਹ ਰੋਟੀ ਨੂੰ ਕੱਢ ਕੇ ਸਾਈਡ ਤੇ ਰੱਖ ਦਿੰਦੀਆਂ ਨੇ ਤੇ ਉਹ ਰੋਟੀ ਕਿਸੇ ਜਾਨਵਰ, ਕਿਸੇ ਪੰਛੀ ਨੂੰ ਪਾਉਂਦੀਆਂ ਨੇ। ਉਹ ਵੀ ਕਹਿੰਦੀਆਂ ਵੀ ਇੱਦਾਂ ਸਾਡੇ ਘਰ ਦੇ ਵਿੱਚ ਬਰਕਤ ਆਵੇਗੀ, ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇਗੀ, ਵੀ ਬਜ਼ੁਰਗਾਂ ਨੇ ਦੱਸਿਆ ਹੈ, ਅਸੀਂ ਇੱਦਾਂ ਤਾਂ ਕਰਦੇ ਹਾਂ। ਚਲੋ ਇਹ ਤਾਂ ਚੰਗਾ ਕੰਮ ਆ, ਨੇਕ ਕੰਮ ਆ ਕਿ ਆਪਾਂ ਉਹ ਰੋਟੀ ਕੱਢੀ ਆ, ਉਹ ਕਿਸੇ ਪਸ਼ੂ ਦੇ, ਕਿਸੇ ਪੰਛੀ ਦੇ ਮੂੰਹ ਦੇ ਵਿੱਚ ਜਾਵੇਗੀ ਤਾਂ ਬੇਜ਼ਬਾਨਿਆਂ ਨੂੰ ਕੁਝ ਖਾਣ ਪੀਣ ਨੂੰ ਦੇਣਾ ਭਲੇ ਦਾ ਕੰਮ ਆ, ਇਹ ਕਰਨ ਤੋਂ ਆਪਾਂ ਰੋਕਣਾ ਨਹੀਂ ਆ। ਤੁਸੀਂ ਕਰੋ, ਜੋ ਕਰਦੇ ਹੋ ਕਰੋ, ਪਰ ਨਾਲ ਨਾਲ ਇਹ ਵੀ ਜ਼ਰੂਰ ਕਰੋ ਕਿ ਪਰਮਾਤਮਾ ਦਾ ਨਾਮ ਜਪਦੇ ਹੋਏ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਤਿਆਰ ਕਰੋ। ਫਿਰ ਤੁਸੀਂ ਇਹਦਾ ਰਿਜ਼ਲਟ ਦੇਖਿਓ ਜੇ ਤੁਹਾਨੂੰ ਕਿੰਨੀ ਛੇਤੀ ਮਿਲੇਗਾ। ਅਤੇ ਜੋ ਭੈਣਾਂ ਬੀਬੀਆਂ ਆਪਣੇ ਤਵੇ ਦੇ ਉੱਤੇ ਪਾਈ ਹੋਈ ਪਹਿਲੀ ਰੋਟੀ ਕੱਢਦੀਆਂ ਨੇ, ਉਹ ਭੈਣਾਂ ਬੀਬੀਆਂ ਇਹ ਵੀ ਧਿਆਨ ਦਿਆ ਕਰੋ ਵੀ ਜਿਹੜੀ ਰੋਟੀ ਤੁਸੀਂ ਪੰਛੀਆਂ ਦੇ ਲਈ ਜਾਂ ਜਾਨਵਰਾਂ ਦੇ ਲਈ ਕੱਢੀ ਆ, ਸਿਰਫ ਛੱਤ ਦੇ ਉੱਤੇ ਸੁੱਟ ਦਿੱਤੀ ਜਾਂ ਗਲੀ ਦੇ ਵਿੱਚ ਸੁੱਟ ਦਿੱਤੀ, ਇਹੀ ਕਾਫੀ ਨਹੀਂ ਆ। ਇਹ ਵੀ ਦੇਖੋ ਵੀ ਜਿਹੜੀ ਰੋਟੀ ਤੁਸੀਂ ਉਹਨਾਂ ਜਾਨਵਰਾਂ ਵਾਸਤੇ ਕੱਢੀ ਆ, ਉਹਨਾਂ ਨੇ ਖਾਧੀ ਵੀ ਆ, ਜਾਂ ਤਾਂ ਕੋਲ ਖੜ੍ਹ ਕੇ ਖਵਾ ਕੇ ਆਓ, ਪਰ ਇਹ ਨਾ ਹੋਵੇ ਕਿ ਅੰਨ ਪੈਰਾਂ ਦੇ ਵਿੱਚ ਰੁਲਦਾ ਰਵੇ। ਇਹਦਾ ਖਾਸ ਧਿਆਨ ਰੱਖਿਆ ਕਰੋ। ਜੇ ਤੁਹਾਡੇ ਆਸ-ਪਾਸ ਕੋਈ ਵੀ ਪੰਛੀ ਪਰਿੰਦਾ ਨਹੀਂ ਆ ਜਾਂ ਕੋਈ ਵੀ ਜਾਨਵਰ ਨਹੀਂ ਆ, ਪਰ ਤੁਸੀਂ ਹਰ ਰੋਜ਼ ਰੋਟੀ ਕੱਢ ਦਿੰਦੇ ਹੋ, ਉਹਨਾਂ ਦੇ ਨਾਮ ਦੀ ਰੋਟੀ ਛੱਤ ਤੇ ਸੁੱਟ ਦਿੰਦੇ ਹੋ ਜਾਂ ਗਲੀ ਦੇ ਵਿੱਚ ਇੱਕ ਸਾਈਡ ਤੇ ਰੱਖ ਦਿੰਦੇ ਹੋ, ਪਰ ਉਹ ਖਾ ਨਹੀਂ ਰਹੇ, ਤਾਂ ਫਿਰ ਕੀ ਫਾਇਦਾ ਹੋਣਾ। ਤਾਂ ਫਿਰ ਤੁਸੀਂ ਇੰਜ ਕਰ ਸਕਦੇ ਹੋ ਵੀ ਜਿੰਨਾ ਕੁ ਤੁਸੀਂ ਅੰਨ ਦਾ ਦਸਵੰਧ ਕੱਢਦੇ ਹੋ, ਇੱਕ ਰੋਟੀ ਦਾ ਕੱਢਦੇ ਹੋ ਨਾ, ਓਨਾ ਕੁ ਆਟਾ ਸਾਈਡ ਤੇ ਕੱਢ ਕੇ ਰੱਖ ਦਿਆ ਕਰੋ। ਫਿਰ ਜਦੋਂ ਉਹ ਆਟਾ ਤੁਹਾਨੂੰ ਲੱਗੇ ਕਿ ਕੋਈ ਚਾਰ ਪ੍ਰਸ਼ਾਦਿਆਂ ਜੋਗਾ ਹੋ ਗਿਆ ਏ, ਕੌਲੀ ਆਟੇ ਦੀ ਹੋ ਗਈ ਆ, ਉਹ ਕੌਲੀ ਆਟੇ ਦੀ ਆਪਾਂ ਗੁਰੂ ਘਰੇ ਲਿਜਾ ਸਕਦੇ ਹਾਂ, ਗੁਰੂ ਕੇ ਬਣ ਰਹੇ ਲੰਗਰਾਂ ਦੇ ਵਿੱਚ ਪਾ ਸਕਦੇ ਹਾਂ, ਕਿਸੇ ਵੀ ਧਾਰਮਿਕ ਸਥਾਨ ਤੇ ਦੇ ਸਕਦੇ ਹੋ, ਜਾਂ ਤੁਹਾਡੇ ਆਸ-ਪਾਸ ਕੋਈ ਗਰੀਬ ਆ, ਉਹਨੂੰ ਉਹ ਭੋਜਨ ਪ੍ਰਸ਼ਾਦਾ ਬਣਾ ਕੇ ਦੇ ਸਕਦੇ ਹੋ। ਇਹ ਵੀ ਤਰੀਕਾ ਠੀਕ ਹੈਗਾ ਏ। ਬਾਕੀ ਤੁਸੀਂ ਕਰਨੀ ਆਪਣੀ ਮਰਜ਼ੀ ਹੈ, ਇਹ ਆਪਣੇ ਵੱਲੋਂ ਇੱਕ ਸਲਾਹ ਏ। ਪਰ ਨਾਲ ਨਾਲ ਵਾਹਿਗੁਰੂ ਜੀ ਦਾ ਨਾਮ ਜ਼ਰੂਰ ਜਪਿਆ ਕਰੋ। ਹਰ ਰੋਜ਼ ਰੋਟੀ ਬਣਾਉਣ ਵੇਲੇ ਵਾਹਿਗੁਰੂ ਜੀ ਦਾ ਨਾਮ ਜਪਦੇ ਹੋਏ, ਜਾਂ ਤੁਸੀਂ ਜਿਸ ਵੀ ਨਾਮ ਦੇ ਨਾਲ ਪਰਮਾਤਮਾ ਨੂੰ ਯਾਦ ਕਰਦੇ ਹੋ ਨਾ, ਉਹਨਾਂ ਦਾ ਨਾਮ ਜਪਦੇ ਹੋਏ ਤੁਸੀਂ ਆਪਣਾ ਭੋਜਨ ਪ੍ਰਸ਼ਾਦਾ ਬਣਾ ਕੇ ਦੇਖੋ, ਤੁਹਾਨੂੰ ਇਹਦੇ ਬਹੁਤ ਚੰਗੇ ਰਿਜ਼ਲਟ ਮਿਲਣੇ ਆ। ਇਸੇ ਤਰ੍ਹਾਂ ਫਿਰ ਜਦੋਂ ਆਪਾਂ ਆਪਣੇ ਘਰ ਦੇ ਬਾਕੀ ਕੰਮ ਕਰਦੇ ਹਾਂ, ਝਾੜੂ ਫੇਰਦੇ ਹੋ, ਪੋਚੇ ਲਾਉਂਦੇ ਹੋ, ਕੱਪੜੇ ਧੋਂਦੇ ਹੋ, ਮਤਲਬ ਸਾਰੇ ਕੰਮ ਜੋ ਵੀ ਆਪਣੇ ਘਰ ਦੇ ਹੁੰਦੇ ਆ, ਉਹ ਕੰਮਾਂ ਨੂੰ ਆਪਾਂ ਕਰਦੇ ਹੋਏ ਨਾਲ ਨਾਲ ਵਾਹਿਗੁਰੂ ਜੀ ਦਾ ਨਾਮ ਜਪ ਸਕਦੇ ਹਾਂ। ਵਾਹਿਗੁਰੂ ਜੀ ਨੇ ਸਾਨੂੰ ਖੁਦ ਸਵਾਸ ਸਵਾਸ ਸਿਮਰਨ ਕਰਨ ਨੂੰ ਕਿਹਾ ਹੈ ਕਿ ਹਰ ਵੇਲੇ ਸਾਡੇ ਹਰ ਸਾਹ ਦੇ ਨਾਲ ਵਾਹਿਗੁਰੂ ਜੀ ਦਾ ਨਾਮ ਚੱਲਣਾ ਚਾਹੀਦਾ ਹੈ। ਤੇ ਫਿਰ ਕੰਮ ਧੰਦੇ ਕਰਦਿਆਂ ਹੋਇਆਂ ਤੁਸੀਂ ਵਾਹਿਗੁਰੂ ਜੀ ਦਾ ਜਾਪ ਵੀ ਕਰ ਸਕਦੇ ਹੋ, ਮੂਲ ਮੰਤਰ ਜੀ ਦਾ ਜਾਪ ਵੀ ਕਰ ਸਕਦੇ ਹੋ। ਮੈਂ ਪਹਿਲਾਂ ਵੀ ਕਈ ਵਾਰ ਵੀਡੀਓ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਦੋਂ ਭੈਣਾਂ ਬੀਬੀਆਂ ਝਾੜੂ ਬੋਕਰ ਲਾਉਂਦੀਆਂ ਨੇ ਜਾਂ ਘਰ ਵਿੱਚ ਪੋਚੇ ਲਾਉਂਦੀਆਂ ਨੇ, ਤੇ ਜੇਕਰ ਉਸ ਵੇਲੇ ਆਪਾਂ ਵਾਹਿਗੁਰੂ ਜੀ ਦਾ ਜਾਪ ਜਾਂ ਮੂਲ ਮੰਤਰ ਜੀ ਦਾ ਜਾਪ ਜਾਂ ਜੋ ਵੀ ਗੁਰਬਾਣੀ ਦਾ ਪਾਠ ਕਰਦੇ ਹੋਏ ਆਪਾਂ ਇਹ ਕੰਮ ਕਰੀਏ, ਤਾਂ ਝਾੜੂ ਬੋਕਰ ਕਰਦੇ ਹੋਏ ਆਪਾਂ ਘਰ ਦੇ ਹਰ ਕੋਨੇ ਦੇ ਵਿੱਚ ਜਾਂਦੇ ਹਾਂ। ਤਾਂ ਤੁਸੀਂ ਇਹ ਹਿਸਾਬ ਲਾ ਲਓ, ਹਰ ਕੋਨੇ ਦੇ ਵਿੱਚ ਅਸੀਂ ਵਾਹਿਗੁਰੂ ਵਾਹਿਗੁਰੂ ਜਪਾਂਗੇ ਤਾਂ ਸਾਡੇ ਪੂਰੇ ਘਰ ਦੀ ਵਾਈਬ੍ਰੇਸ਼ਨ ਹੀ ਚੇਂਜ ਹੋ ਜਾਣੀ ਆ। ਜਿਵੇਂ ਕਈ ਭੈਣਾਂ ਬੀਬੀਆਂ ਆਪਣੇ ਘਰ ਦੇ ਵਿੱਚ ਰੋਜ਼ ਜਲ ਦਾ ਛਿੱਟਾ ਦਿੰਦੀਆਂ ਨੇ, ਉਸੇ ਤਰ੍ਹਾਂ ਜਦੋਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੋਏ, ਮੂਲ ਮੰਤਰ ਜੀ ਦਾ ਜਾਪ ਕਰਦੇ ਹੋਏ ਘਰ ਦੇ ਵਿੱਚ ਕੰਮ ਕਰਾਂਗੇ ਤਾਂ ਨਾਮ ਦਾ ਛਿੱਟਾ ਦਿੱਤਾ ਜਾਵੇਗਾ, ਤਾਂ ਘਰ ਤਾਂ ਆਪੇ ਹੀ ਫਿਰ ਪਵਿੱਤਰ ਹੋਣਾ ਹੈ। ਘਰ ਦੀ ਜੋ ਵੀ ਨੈਗੇਟਿਵਿਟੀ ਆ, ਜੋ ਵੀ ਤੁਹਾਡੇ ਮਨ ਵਿੱਚ ਕੋਈ ਸ਼ੱਕ ਵਹਿਮ ਆ ਵੀ ਸਾਡੇ ਘਰ ਦੇ ਵਿੱਚ ਕੋਈ ਮਾੜੀ ਸ਼ਕਤੀ ਦਾ ਪ੍ਰਭਾਵ ਆ, ਉਹ ਆਪਣੇ ਆਪ ਹੀ ਖਤਮ ਹੋ ਜਾਣਗੇ। ਮੇਰੀਆਂ ਭੈਣਾਂ, ਇਹ ਕੰਮ ਜ਼ਰੂਰ ਕਰਿਆ ਕਰੋ। ਇਹ ਕੰਮ ਕਰਕੇ ਤੁਹਾਡੇ ਆਪਣੇ ਮਨ ਨੂੰ ਵੀ ਸ਼ਾਂਤੀ ਮਿਲਣੀ ਆ ਤੇ ਤੁਹਾਨੂੰ ਫਾਇਦੇ ਵੀ ਬਹੁਤ ਮਿਲਣਗੇ। ਇਹ ਫਾਇਦੇ ਤੁਹਾਨੂੰ ਆਪਣੇ ਆਪ ਦਿਸਣੇ ਸ਼ੁਰੂ ਹੋ ਜਾਣੇ ਆ। ਬਾਕੀ ਜਿਹੜਾ ਤੁਹਾਡਾ ਮਨ ਸ਼ਾਂਤ ਰਹਿਣਾ ਹੈ, ਉਹਦੀ ਤਾਂ ਗੱਲ ਹੀ ਛੱਡ ਦਿਓ। ਸਾਡੇ ਆਪਣੇ ਆਪ ਦਾ ਬੜਾ ਸੁਧਾਰ ਹੁੰਦਾ ਹੈ ਤੇ ਪਹਿਲਾਂ ਸਾਨੂੰ ਆਪਣੇ ਆਪ ਦਾ ਹੀ ਸੁਧਾਰ ਕਰਨਾ ਚਾਹੀਦਾ ਹੈ। ਆਪਾਂ ਤਾਂ ਹੀ ਅੱਗੇ ਕਿਸੇ ਨੂੰ ਕੋਈ ਗੱਲ ਸਮਝਾ ਸਕਦੇ ਹਾਂ, ਪਹਿਲਾਂ ਅਸੀਂ ਉਹ ਗੱਲ ਆਪਣੇ ਆਪ ਤੇ ਲਾਗੂ ਕਰੀਏ। ਪਹਿਲਾਂ ਅਸੀਂ ਵਾਹਿਗੁਰੂ ਜੀ ਦਾ ਨਾਮ ਜਪ ਜਪ ਕੇ ਆਪਦੇ ਮਨ ਨੂੰ ਸ਼ਾਂਤ ਕਰੀਏ। ਸਾਡਾ ਮਨ ਸ਼ਾਂਤ ਹੋ ਗਿਆ ਤਾਂ ਸਾਡੇ ਨਾਲ ਪਤਾ ਨਹੀਂ ਕਿੰਨਿਆਂ ਦਾ ਭਲਾ ਹੋ ਜਾਣਾ ਹੈ। ਕਿਉਂਕਿ ਘਰ ਦੇ ਵਿੱਚ ਇੱਕ ਜੀਅ ਹੀ ਸਹਿਣਸ਼ੀਲਤਾ ਵਾਲਾ ਹੋਵੇ ਨਾ, ਤਾਂ ਘਰ ਦੇ ਵਿੱਚ ਲੜਾਈਆਂ ਝਗੜੇ ਹੋਣੇ ਬੰਦ ਹੋ ਜਾਂਦੇ ਆ। ਸਹਿਣਸ਼ੀਲਤਾ ਬਹੁਤ ਵੱਡਾ ਗੁਣ ਆ, ਨਿਮਰਤਾ ਬਹੁਤ ਵੱਡਾ ਗੁਣ ਆ, ਹਰੇਕ ਦੇ ਵਿੱਚ ਨਹੀਂ ਹੁੰਦਾ। ਜਿਹੜਾ ਗੁੱਸਾ ਕਰ ਰਿਹਾ ਹੈ ਨਾ, ਉਹ ਆਪਣਾ ਨੁਕਸਾਨ ਕਰ ਰਿਹਾ ਹੈ। ਘਰ ਦੇ ਵਿੱਚ ਕੋਈ ਨਾ ਕੋਈ ਜੀਅ ਐਸਾ ਜ਼ਰੂਰ ਹੁੰਦਾ ਹੈ ਜਿਹਨੂੰ ਬਹੁਤ ਛੇਤੀ ਗੁੱਸਾ ਆ ਜਾਂਦਾ ਹੈ, ਉਹ ਬੜੀ ਛੇਤੀ ਕਾਹਲਾ ਪੈ ਜਾਂਦਾ ਹੈ। ਤਾਂ ਘਰ ਦੇ ਵਿੱਚ ਨਾ ਇੱਕ ਦੂਸਰੇ ਦੇ ਨਾਲ ਇੱਦਾਂ ਜਿੱਦ ਅੜੀ ਨਹੀਂ ਰੱਖਣੀ ਚਾਹੀਦੀ। ਜੇ ਇੱਕ ਨੇ ਗੁੱਸਾ ਕਰ ਲਿਆ ਹੈ, ਦੂਜਾ ਜਣਾ ਸ਼ਾਂਤ ਹੋ ਜਾਵੇ। ਜੇ ਪਤਨੀ ਨੂੰ ਗੁੱਸਾ ਆ ਗਿਆ ਹੈ ਤਾਂ ਪਤੀ ਉਸ ਵੇਲੇ ਥੋੜ੍ਹਾ ਸ਼ਾਂਤ ਰਵੇ। ਜੇ ਪਤੀ ਨੂੰ ਗੁੱਸਾ ਆ ਗਿਆ ਕਿਸੇ ਗੱਲੋਂ ਤਾਂ ਥੋੜ੍ਹਾ ਜਿਹਾ ਪਤਨੀ ਸ਼ਾਂਤ ਰਵੇ, ਤਾਂ ਘਰ ਦੇ ਵਿੱਚੋਂ ਲੜਾਈ ਝਗੜੇ ਖਤਮ ਹੋ ਸਕਦੇ ਆ। ਪਰ ਜੇ ਦੋਵੇਂ ਹੀ ਇੱਕੋ ਸਿਰੇ ਹੀ ਵਗ ਜਾਣ, ਦੋਵੇਂ ਹੀ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣਾ ਸ਼ੁਰੂ ਕਰ ਦੇਣ ਵੀ ਇਹਨੇ ਮੈਨੂੰ ਇੱਕ ਗੱਲ ਕਹੀ ਆ ਤਾਂ ਹੁਣ ਮੈਂ ਇਹਦੇ ਬਦਲੇ ਇਹਨੂੰ ਚਾਰ ਸੁਣਾ ਕੇ ਹੀ ਸਾਹ ਲੈਣਾ ਹੈ, ਤਾਂ ਫਿਰ ਤਾਂ ਉਹ ਘਰ ਦੇ ਵਿੱਚ ਜਿਵੇਂ ਸਮਝ ਲਓ ਵੀ ਹਰ ਵੇਲੇ ਹੀ ਜੰਗ ਯੁੱਧ ਦਾ ਮਾਹੌਲ ਬਣਿਆ ਹੀ ਰਹੇਗਾ ਨਾ, ਉੱਥੇ ਸੁੱਖ ਸ਼ਾਂਤੀ ਨੇ ਕਿੱਥੋਂ ਆਉਣਾ ਹੈ। ਸੋ ਆਪਣੇ ਘਰ ਦੇ ਮਾਹੌਲ ਨੂੰ ਕਿਸ ਤਰ੍ਹਾਂ ਦਾ ਰੱਖਣਾ ਹੈ, ਇਹ ਆਪਣੇ ਸਿਰ ਤੇ ਆ। ਤੇ ਆਪਾਂ ਆਪਣੇ ਘਰ ਪਰਿਵਾਰ ਨੂੰ ਸਵਰਗ ਤਾਂ ਹੀ ਬਣਾ ਸਕਦੇ ਹਾਂ, ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਤਾਂ ਰੱਖ ਸਕਦੇ ਹਾਂ ਜੇ ਸਾਡੇ ਮਨ ਦੇ ਵਿੱਚ ਸੁੱਖ ਸ਼ਾਂਤੀ ਹੋਵੇਗੀ। ਬਾਹਰ ਦੇ ਕਲੇਸ਼ ਨੂੰ ਅਸੀਂ ਤਾਂ ਮਿਟਾ ਸਕਦੇ ਹਾਂ ਜੇ ਸਾਡੇ ਅੰਦਰ ਦੇ ਕਲੇਸ਼ ਖਤਮ ਹੋਣਗੇ। ਤਾਂ ਇਹ ਅੰਦਰ ਦੇ ਕਲੇਸ਼ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਨੇ ਦੂਰ ਕਰਨੇ ਆ। ਇਸ ਕਰਕੇ ਕੋਸ਼ਿਸ਼ ਕਰੋ ਕਿ ਹਰ ਵੇਲੇ ਨਾਮ ਸਾਡੇ ਅੰਦਰ ਚੱਲਦਾ ਰਹੇ, ਬਹਾਨੇ ਬਣਾ ਬਣਾ ਕੇ ਨਾਮ ਜਪੋ। ਤੇ ਮੈਂ ਤਾਂ ਪਹਿਲਾਂ ਵੀ ਗੱਲ ਕਰਦੀ ਹੁੰਦੀ ਹਾਂ ਵੀ ਭੈਣਾਂ ਬੀਬੀਆਂ ਦੇ ਕੋਲ ਤਾਂ ਬੜਾ ਵਧੀਆ ਮੌਕਾ ਹੈ ਨਾਮ ਜਪਣ ਦਾ। ਘਰ ਦੇ ਕੰਮ ਵੀ ਨਾਲ ਨਾਲ ਆਪਾਂ ਕਰੀ ਜਾ ਰਹੇ ਹਾਂ, ਨਾਲ ਨਾਲ ਵਾਹਿਗੁਰੂ ਜੀ ਦਾ ਜਾਪ ਕਰੀ ਜਾ ਰਹੇ ਹਾਂ। ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਤੇ ਜਦੋਂ ਫਿਰ ਆਪਾਂ ਨਾਮ ਜਪਦੇ ਹੋਏ ਕੰਮ ਕਰਦੇ ਹਾਂ ਨਾ, ਇੱਕ ਗੱਲ ਤੁਸੀਂ ਨੋਟ ਕਰਿਓ ਜੇ, ਉਹ ਕੰਮ ਕਰਦਿਆਂ ਕਦੇ ਵੀ ਥਕਾਵਟ ਨਹੀਂ ਹੁੰਦੀ, ਇੱਕ ਵੱਖਰੀ ਹੀ ਤਾਕਤ ਸਰੀਰ ਦੇ ਅੰਦਰ ਆ ਜਾਂਦੀ ਆ। ਬੰਦਾ ਬਹੁਤ ਛੇਤੀ ਕੰਮ ਨਿਬੇੜ ਲੈਂਦਾ ਹੈ ਅਤੇ ਸਰੀਰ ਵੀ ਥੱਕਦਾ ਅੱਕਦਾ ਨਹੀਂ। ਇਹ ਕੰਮ ਤੁਸੀਂ ਕੱਲ੍ਹ ਤੋਂ ਹੀ ਕਰਕੇ ਦੇਖ ਲੈਣਾ। ਸੋ ਘਰ ਦੇ ਸਾਰੇ ਕੰਮ ਕਰਦਿਆਂ ਹੋਇਆਂ ਆਪਾਂ ਵਾਹਿਗੁਰੂ ਜੀ ਦਾ ਨਾਮ ਜਪ ਸਕਦੇ ਹਾਂ, ਸਾਨੂੰ ਕੋਈ ਮਨਾਹੀ ਨਹੀਂ ਆ। ਅਤੇ ਬਾਕੀ ਘਰ ਦੇ ਵਿੱਚ ਦੋਵੇਂ ਵੇਲੇ ਗੁਰਬਾਣੀ ਦਾ ਪਾਠ ਜ਼ਰੂਰ ਲਗਾਇਆ ਕਰੋ, ਕੀਰਤਨ ਲਗਾਇਆ ਕਰੋ, ਕਿਉਂਕਿ ਇਹਦੇ ਨਾਲ ਭਲਾ ਇਹ ਹੋਵੇਗਾ ਕਿ ਜਿਹੜੇ ਘਰ ਦੇ ਜੀ ਅਜੇ ਤੱਕ ਨਾਮ ਬਾਣੀ ਤੋਂ ਦੂਰ ਆ, ਭਜਨ ਬੰਦਗੀ ਤੋਂ ਦੂਰ ਆ, ਉਹਨਾਂ ਦੇ ਕੰਨਾਂ ਦੇ ਵਿੱਚ ਕਿਸੇ ਨਾ ਕਿਸੇ ਬਹਾਨੇ ਰਾਹੀਂ ਗੁਰੂ ਦਾ ਨਾਮ ਜਾਵੇਗਾ। ਤੇ ਗੁਰੂ ਦੇ ਸ਼ਬਦ ਦੇ ਵਿੱਚ ਇੰਨੀ ਤਾਕਤ ਆ ਵੀ ਇਹ ਕਿਸੇ ਵੀ ਰੂਪ ਦੇ ਵਿੱਚ ਮਨੁੱਖ ਦੇ ਅੰਦਰ ਚਲਿਆ ਜਾਵੇ। ਭਾਵੇਂ ਅਸੀਂ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਨਾਮ ਜਪ ਜਪ ਕੇ ਆਪਣੇ ਬੱਚਿਆਂ ਦੇ ਅੰਦਰ ਭੇਜੀਏ, ਤੇ ਭਾਵੇਂ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਲਗਾ ਕੇ ਬੱਚਿਆਂ ਦੇ ਕੰਨਾਂ ਦੇ ਵਿੱਚ ਪਾਉਣ ਦਾ ਯਤਨ ਕਰੀਏ, ਸ਼ਬਦ ਨੇ ਆਪਣਾ ਅਸਰ ਕਰ ਜਾਣਾ ਹੈ। ਬਸ ਆਵਾਜ਼ ਕੰਨਾਂ ਦੇ ਵਿੱਚ ਪੈਣੀ ਚਾਹੀਦੀ ਆ, ਹਲਕੀ ਜਿਹੀ ਆਵਾਜ਼, ਸਕੂਨ ਦੇਣ ਵਾਲੀ ਆਵਾਜ਼ ਦੇ ਨਾਲ ਆਪਣੇ ਘਰ ਦੇ ਵਿੱਚ ਦੋਵੇਂ ਟਾਈਮ ਗੁਰਬਾਣੀ ਦਾ ਪਾਠ ਲਾਉਣਾ। ਓਨੀ ਕੁ ਆਵਾਜ਼ ਰੱਖੋ ਜਿਹੜੀ ਮਨ ਨੂੰ ਸ਼ਾਂਤੀ ਸਕੂਨ ਦੇਵੇ। ਜਿੰਨੀ ਹੀ ਮੱਧਮ ਆਵਾਜ਼ ਦੇ ਵਿੱਚ ਆਪਾਂ ਬਾਣੀ ਸੁਣਦੇ ਹਾਂ, ਓਨਾ ਹੀ ਸਾਨੂੰ ਸਮਝ ਆਉਂਦੀ ਆ ਤੇ ਮਨ ਨੂੰ ਸਕੂਨ ਮਿਲਦਾ ਹੈ। ਸੋ ਇਹ ਕੰਮ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਕਰਿਓ ਜੀ। ਇਹਦੇ ਤੇ ਕੋਈ ਪੈਸਾ ਨਹੀਂ ਲੱਗਦਾ ਤੇ ਨਾ ਹੀ ਕੋਈ ਬਹੁਤੀ ਮਿਹਨਤ ਵਾਲਾ ਕੰਮ ਹੈ ਵੀ ਭਾਈ ਹੱਡ ਤੋੜਵੀਂ ਮਿਹਨਤ ਕਰਨੀ ਪੈਣੀ ਨਾ, ਬਸ ਆਪਣੇ ਟੀਵੀ ਨੂੰ ਹੀ ਔਨ ਕਰਨਾ ਹੈ ਤੇ ਗੁਰਬਾਣੀ ਦਾ ਪਾਠ ਲਾ ਦੇਣਾ ਹੈ। ਦਰਬਾਰ ਸਾਹਿਬ ਤੋਂ ਦੋਵੇਂ ਟਾਈਮ ਲਾਈਵ ਹੁੰਦਾ ਹੈ, ਤਾਂ ਤੁਸੀਂ ਦੋਵੇਂ ਵੇਲੇ ਆਪਣੇ ਘਰ ਦੇ ਵਿੱਚ ਪਾਠ ਲਾਓ, ਕੀਰਤਨ ਲਾਓ। ਬਾਕੀ ਘਰ ਦੇ ਕੰਮ ਕਰਦਿਆਂ ਹੋਇਆਂ ਆਪਣੇ ਮਨ ਦੇ ਵਿੱਚ ਜੋ ਜਪਣਾ ਹੈ ਉਹ ਤਾਂ ਜਪਣਾ ਹੀ ਜਪਣਾ ਹੈ। ਫਿਰ ਦੇਖਿਓ ਕਿਸ ਤਰ੍ਹਾਂ ਸਾਡੇ ਆਪਣੇ ਆਪ ਦਾ ਸੁਧਾਰ ਹੁੰਦਾ ਅਤੇ ਨਾਲ ਨਾਲ ਬਾਕੀ ਘਰ ਦੇ ਜੀਆਂ ਦੇ ਉੱਤੇ ਵੀ ਇਹਦਾ ਬਹੁਤ ਚੰਗਾ ਪ੍ਰਭਾਵ ਪਵੇਗਾ। ਤਾਂ ਮੈਂ ਤਾਂ ਹਮੇਸ਼ਾ ਹੀ ਇਹ ਗੱਲ ਕਰਦੀ ਹੁੰਦੀ ਵੀ ਜੋ ਵੀ ਘਰ ਦਾ ਜੀ ਅੰਮ੍ਰਿਤ ਵੇਲੇ ਉੱਠਦਾ ਏ, ਨਾਮ ਜਪਦਾ ਏ, ਗੁਰਬਾਣੀ ਦਾ ਪਾਠ ਕਰਦਾ ਏ, ਗੁਰੂ ਘਰੇ ਜਾਂਦਾ ਹੈ, ਉਹ ਆਪਣੇ ਗੁਰੂ ਦੇ ਉਪਦੇਸ਼ ਨੂੰ ਮੰਨ ਕੇ ਆਪਣੇ ਆਪ ਦੇ ਵਿੱਚ ਇੰਨਾ ਕੁ ਬਦਲਾਵ ਕਰ ਲਵੇ ਕਿ ਉਹਨੂੰ ਕਿਸੇ ਨੂੰ ਕੁਝ ਕਹਿਣ ਦੀ ਲੋੜ ਨਾ ਪਵੇ। ਉਹਦਾ ਜੀਵਨ ਹੀ ਇੰਨਾ ਪ੍ਰਭਾਵਸ਼ਾਲੀ ਹੋ ਜਾਵੇ ਕਿ ਉਹਨੂੰ ਦੇਖ ਕੇ ਸਭ ਉਹਦੇ ਵਰਗਾ ਬਣਨਾ ਚਾਹਣ, ਉਹਦੇ ਬੱਚੇ ਉਹਦੇ ਵਰਗਾ ਬਣਨਾ ਚਾਹਣ ਕਿ ਮੇਰੇ ਮਾਤਾ ਜੀ ਜਾਂ ਮੇਰੇ ਪਿਤਾ ਜੀ ਕਿੰਨੀ ਨਿਮਰਤਾ ਵਿੱਚ ਰਹਿੰਦੇ ਆ, ਕਿੰਨੀ ਸਹਿਣਸ਼ੀਲਤਾ ਹੈ ਇਹਨਾਂ ਦੇ ਵਿੱਚ, ਇਹ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ। ਉਹ ਸਾਡੇ ਵਰਗਾ ਬਣਨਾ ਚਾਹਣ। ਤੇ ਫਿਰ ਜਦੋਂ ਸਾਡੇ ਵਰਗਾ ਬਣਨਾ ਚਾਹਣਗੇ ਤੇ ਆ ਕੇ ਸਾਨੂੰ ਪੁੱਛਣਗੇ ਨਾ ਕਿ ਮਾਤਾ ਜੀ, ਪਿਤਾ ਜੀ, ਤੁਹਾਡੇ ਵਿੱਚ ਇੰਨੀ ਨਿਮਰਤਾ, ਇੰਨੀ ਸਹਿਣਸ਼ੀਲਤਾ ਕਿੱਥੋਂ ਆਈ? ਤੁਸੀਂ ਹਰ ਦੁੱਖ ਸੁੱਖ ਦੇ ਵਿੱਚ ਇੰਨਾ ਚੜ੍ਹਦੀ ਕਲਾ ਦੇ ਵਿੱਚ ਕਿਵੇਂ ਰਹਿ ਲੈਂਦੇ ਹੋ? ਤਾਂ ਫਿਰ ਆਪਾਂ ਬੜੇ ਹੀ ਮਾਣ ਦੇ ਨਾਲ ਕਹਿ ਸਕਾਂਗੇ ਕਿ ਪੁੱਤਰ, ਮੈਂ ਹਰ ਰੋਜ਼ ਗੁਰਬਾਣੀ ਦਾ ਪਾਠ ਕਰਦਾ ਹਾਂ। ਇਹ ਤਾਕਤ, ਇਹ ਪਾਵਰ ਮੈਨੂੰ ਗੁਰੂ ਦੇ ਗਿਆਨ ਦੇ ਵਿੱਚੋਂ ਮਿਲਦੀ ਆ। ਤਾਂ ਫਿਰ ਸਾਨੂੰ ਉਹ ਬੱਚੇ ਨੂੰ ਸਮਝਾਉਣਾ ਨਹੀਂ ਪੈਣਾ ਕਿ ਪੁੱਤਰ ਤੂੰ ਅੰਮ੍ਰਿਤ ਵੇਲੇ ਉੱਠ, ਉੱਠ ਕੇ ਪਾਠ ਕਰ, ਗੁਰੂ ਘਰੇ ਜਾ। ਉਹ ਆਪਣੇ ਆਪ ਹੀ ਸਾਡੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਸ਼ੁਰੂ ਕਰ ਦੇਵੇਗਾ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮੇਰੀਆਂ ਭੈਣਾਂ, ਜੇ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣਾਂ ਤੱਕ ਪਹੁੰਚੇ। ਅਤੇ ਮੇਰੀਆਂ ਭੈਣਾਂ, ਸਿਰਫ ਸੁਣ ਕੇ ਛੱਡਿਓ ਨਾ, ਇਹ ਕੰਮ ਕਰਕੇ ਦੇਖਿਓ ਜੇ। ਮੈਂ ਤੁਹਾਨੂੰ ਆਪਣੇ ਨਿੱਜੀ ਤਜਰਬੇ ਚੋਂ ਦੱਸ ਰਹੀ ਹਾਂ ਕਿ ਇਹਦੇ ਨਾਲ ਬੜੀ ਤੇਜ਼ੀ ਦੇ ਨਾਲ ਸਾਡੇ ਆਪਣੇ ਆਪ ਦੇ ਵਿੱਚ ਬਦਲਾਵ ਆਉਂਦਾ ਹੈ। ਆਪਾਂ ਸਾਰਾ ਦਿਨ ਬੈਠ ਕੇ ਭਗਤੀ ਨਹੀਂ ਕਰ ਸਕਦੇ, ਪਰ ਹਾਂ ਆਪਾਂ ਤੁਰਦਿਆਂ ਫਿਰਦਿਆਂ, ਕੰਮਕਾਰ ਕਰਦਿਆਂ ਹੋਇਆਂ ਤਾਂ ਕਰ ਸਕਦੇ ਹਾਂ ਨਾ। ਤੇ ਇਸੇ ਭਗਤੀ ਨੇ ਹੀ ਬੇੜਾ ਪਾਰ ਲਾ ਦੇਣਾ ਹੈ। ਬੜੇ ਬਦਲਾਵ ਹੋ ਜਾਂਦੇ ਆ ਇਨਸਾਨ ਦੇ ਅੰਦਰ ਜਦੋਂ ਉਹ ਸੱਚੇ ਮਨੋਂ ਗੁਰੂ ਦੇ ਲੜ ਲੱਗਦਾ ਹੈ।